ਜੀ ਬਾਈ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਬਾਈ ਜੀ ਕਰੋ ਚੈੱਕ ਮੇਰਾ ਭਰਾ ਆਪਣੇ ਬੱਚਿਆਂ ਦੀ ਕੁਆਲਿਟੀ, ਪਿਓਰ ਬਾਈ ਜੀ ਬਾਬੇ ਧੰਨੇ ਮਹਿਰਾਜ ਵਾਲੀ ਕਬੂਤਰਾਂ ਦੇ ਵਿੱਚੋਂ ਆਪਣੇ ਘਰ ਦੇ ਬੱਚੇ ਤੁਹਾਡੇ ਲਈ ਅੱਜ ਮੇਰਾ ਭਰਾ ਆਪਾਂ ਪੇਸ਼ ਕਰ ਦਿੱਤੇ ਨੇ। ਬਾਈ ਜੀ ਚੈੱਕ ਕਰੋ ਕੁਆਲਿਟੀ, ਠੀਕ ਹੈ ਜੀ। ਆਹ ਬਾਈ ਜੀ ਪਹਿਲਾ ਬੱਚਾ ਲਾਲ ਚੀਨਾ ਚਿੱਟੀਆਂ ਅੱਖਾਂ ਦਾ, ਮੈਂ ਕਹਿੰਦਾ ਬਾਈ ਜੀ ਬੱਚੇ ਕਾਹਦੇ ਨਹੀਂ ਇਹਦੇ ਬਾਈ ਜੀ, ਅੱਗ ਦੇ ਬਰੂਦ ਨੇ ਬਰੂਦ, ਠੀਕ ਹੈ ਜੀ। ਚੈੱਕ ਕਰੋ ਮੇਰਾ ਭਰਾ, ਮੈਂ ਕਹਿੰਦਾ ਬਾਈ ਜੀ ਬੱਚਿਆਂ ਨੂੰ ਉਡਾਓਗੇ ਸੱਜਣੋ, ਬਾਕੀ ਯਾਦ ਕਰੋਗੇ, ਦੁਬਾਰਾ ਇਹਨਾਂ ਦੇ ਭੈਣ ਭਰਾ ਮੰਗੋਗੇ ਤੁਸੀਂ ਕਿ ਵੀਰੇ ਸਾਨੂੰ ਉਹਨਾਂ ਦੇ ਹੀ ਭੈਣ ਭਰਾ ਚਾਹੀਦੇ ਨੇ। ਚੈੱਕ ਕਰੋ ਯਾਰ ਕੁਆਲਿਟੀ ਬਾਈ ਜੀ, ਜਿੰਨੇ ਮਰਜ਼ੀ ਉਡਾ ਲਿਓ, ਜਿੰਨੇ ਮਰਜ਼ੀ, ਠੀਕ ਹੈ ਜੀ। ਕਲੀਆਂ ਦੇ ਬੱਚੇ ਵੱਡੇ ਕਬੂਤਰਾਂ ਦੇ ਨਾਲ ਥਾਪਾਂ ਮਾਰਦੇ ਨੇ ਕਿ ਆ ਜਾਓ ਵੀ ਸਾਡੇ ਨਾਲ ਆ ਕੇ ਉੱਡੋ। ਚੈੱਕ ਕਰੋ ਮੇਰਾ ਭਰਾ, ਬਾਕੀ ਤੁਸੀਂ ਵੀ ਸਿਆਣੇ ਹੋ, ਤੁਹਾਨੂੰ ਵੀ ਮੇਰਾ ਭਰਾ ਸ਼ਕਲ ਅਕਲ ਵੇਖ ਕੇ ਅੰਦਾਜ਼ਾ ਹੋ ਹੀ ਗਿਆ ਹੋਵੇਗਾ ਕਿ ਹਾਂ ਬਾਈ ਬਾਈ ਦੇ ਬੱਚਿਆਂ ਦੇ ਵਿੱਚ ਕੀ ਗੱਲਬਾਤ ਆ। ਬਾਈ ਜੀ ਇੱਕ ਸੌ ਇੱਕ ਪਰਸੈਂਟ ਉੱਡਣ ਦੀ ਆਪਣੀ ਉਹ ਗਰੰਟੀ ਹੈ, ਚੈੱਕ ਕਰ ਲਓ। ਬਾਕੀ ਤੁਹਾਡੀ ਗਰੰਟੀ ਨਹੀਂ ਮੈਂ ਲਾ ਸਕਦਾ ਮੇਰਾ ਭਰਾ, ਕਿਸ ਹਿਸਾਬ ਦੀ ਤੁਸੀਂ ਸਾਂਭ ਕਰੋਗੇ, ਕਿਸ ਹਿਸਾਬ ਦਾ ਤੁਹਾਡਾ ਦਾਣਾ ਪਾਣੀ ਆ, ਠੀਕ ਹੈ ਨਾ। ਸਾਂਭ ਚੰਗੀ ਕਰੋਗੇ, ਚੰਗੀ ਖੁਰਾਕ ਚਾਰੋਗੇ, ਰਿਜ਼ਲਟ ਤੁਹਾਡੇ ਸਾਹਮਣੇ ਆਪ ਹੀ ਆ ਜਾਣਾ ਆ, ਠੀਕ ਆ ਜੀ। ਨਹੀਂ ਤਾਂ ਮੇਰਾ ਭਰਾ ਲੈ ਕੇ ਇਹੋ ਜਿਹੇ ਬੱਚੇ ਇਕੱਲਾ ਗੁੱਲੀ ਡੰਡਾ ਸੁੱਟਤਾ ਉਹਦੇ ਵਿੱਚ ਵੀਰੇ, ਫਿਰ ਅਸੀਂ ਕੀ ਕਰ ਸਕਦੇ ਹਾਂ, ਠੀਕ ਹੈ ਜੀ। ਜਾਨਵਰ ਦੇ ਮੋਢਿਆਂ ਅੰਦਰ ਜਿੰਨੀ ਜਾਨ ਹੋਏਗੀ ਉਹਨੇ ਤਾਂ ਮੇਰਾ ਭਰਾ ਆਪਦੀ ਜਾਨ ਦੇ ਅਨੁਸਾਰ ਜ਼ੋਰ ਲਾਉਣਾ, ਠੀਕ ਹੈ ਜੀ। ਬਾਕੀ ਤੁਹਾਨੂੰ ਪਤਾ ਖੁਰਾਕਾਂ ਖਾਧੀਆਂ ਹੀ ਕੰਮ ਆਉਂਦੀਆਂ ਮੇਰਾ ਭਰਾ, ਜੇ ਖੁਰਾਕ ਵਧੀਆ ਚਾਰੋਗੇ ਰਿਜ਼ਲਟ ਤੁਹਾਨੂੰ ਮਈ ਜੂਨ ਦੇ ਮਹੀਨੇ 'ਚ ਆ ਹੀ ਜਾਣਾ ਆ। ਤੇ ਚੈੱਕ ਕਰੋ ਤੁਸੀਂ ਇਹਨਾਂ ਬੱਚਿਆਂ ਨੂੰ, ਠੀਕ ਹੈ ਜੀ। ਘਰ ਦੀਆਂ ਬਾਜ਼ੀਆਂ ਛੱਡਣੀਆਂ ਘਰ ਦੀਆਂ ਛੱਡ ਲਿਓ, ਬਾਹਰ ਦਾ ਸ਼ੌਂਕ ਸ਼ਿਕਾਰ ਕਰਨਾ ਤੁਸੀਂ ਬਾਹਰ ਦਾ ਕਰ ਸਕਦੇ ਹੋ, ਠੀਕ ਹੈ। ਸੋ ਆ ਜਾਓ ਵੀ ਸੱਜਣੋ, ਹੁਣ ਮੈਂ ਤੁਹਾਨੂੰ ਇਹਨਾਂ ਬੱਚਿਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਕੱਲੀ ਕੱਲੀ ਚੀਜ਼ ਦਾ ਸ਼ੌਂਕ ਕਰਾਉਣਾ। ਤੇ ਮੇਰਾ ਭਰਾ ਵੀਡੀਓ ਤੁਸੀਂ ਵੇਖਿਓ ਫਿਰ ਆਪਣੀ ਲਾਸਟ ਤੱਕ, ਤੇ ਮੇਰਾ ਵੀਰ ਕਮੈਂਟ ਕਰਕੇ ਤੁਸੀਂ ਲਾਜ਼ਮੀ ਦੱਸਣਾ ਸਾਨੂੰ ਕਿ ਅੱਜ ਵਾਲੇ ਬੱਚੇ ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਲਾਲ ਚੀਨੇ ਮੇਰੇ ਸਾਰੇ ਸੱਜਣਾਂ ਨੂੰ ਕਿੱਦਾਂ ਦੇ ਲੱਗੇ, ਠੀਕ ਹੈ ਜੀ। ਜੀ ਵੀ ਸੱਜਣੋ, ਆਹ ਆਪਣਾ ਪਹਿਲਾ ਬੱਚਾ ਮੇਰਾ ਭਰਾ ਚੈੱਕ ਕਰੋ ਯਾਰ ਬੱਚੇ ਦਾ ਰੰਗ ਰੂਪ। ਮੈਂ ਕਹਿੰਦਾ ਬਾਈ ਜੀ ਜਿੰਨਾ ਮਰਜ਼ੀ ਉਡਾ ਲਿਓ ਇਸ ਚੋਬਰ ਨੂੰ, ਚੈੱਕ ਕਰੋ ਜੀ ਰੰਗ, ਠੀਕ ਹੈ ਜੀ। ਨੀਰਾ ਬਾਈ ਜੀ ਚਾਕਲੇਟੀ ਜਮਾ ਟੇਪਰ ਦੇ ਵਿੱਚ ਸਿਰ ਉੱਤੋਂ ਬਾਈ ਜੀ ਜਮਾ ਚਿੱਟੀਆਂ ਅੱਖਾਂ, ਹੋ ਸਕਦਾ ਅੱਖਾਂ ਇਹ ਪੀਲੀਆਂ ਕਰ ਜੇ, ਕੁਆਲਿਟੀ ਤੁਹਾਡੇ ਸਾਹਮਣੇ। ਬਾਕੀ ਜਾਲ ਅੰਦਰ ਕਬੂਤਰ ਫਿਰੀ ਜਾਂਦੇ ਤਾਂ ਬੱਚਾ ਉਧਰ ਵਹਿੰਦਾ। ਤੇ ਆਹ ਬਾਈ ਜੀ ਬੱਚੇ ਦਾ ਪੱਲਾ ਚੈੱਕ ਕਰੋ ਯਾਰ, ਦੇਖੋ ਪਹਿਲੀ ਕੰਨੀ ਤੋਂ ਬਗਲ ਦੇਖੋ ਯਾਰ ਬੱਚੇ ਦੀ ਪੱਲੇ ਦੀ ਕੁਆਲਿਟੀ, ਰੰਗ ਰੂਪ ਚੈੱਕ ਕਰੋ, ਕੋਈ ਜੂੰ ਭਿਣਖੀ ਨਹੀਂ। ਮੈਂ ਕਹਿੰਦਾ ਬਾਈ ਜੀ ਪੂਰੀ ਚੰਗੀ ਖੁਰਾਕ ਦੇ ਨਾਲ ਬੱਚੇ ਪਲੇ ਹੋਏ ਨੇ, ਠੀਕ ਹੈ ਜੀ। ਤੁਹਾਨੂੰ ਵੀ ਮੇਰਾ ਭਰਾ ਸ਼ਕਲ ਵੇਖ ਕੇ ਅੰਦਾਜ਼ਾ ਹੋ ਹੀ ਗਿਆ ਹੋਏਗਾ। ਉਹ ਖੜ ਜਾ ਵੀ। ਲਓ ਜੀ ਆਹ ਬੱਚੇ ਦੀ ਪੂਛ ਦੀ ਕੁਆਲਿਟੀ ਚੈੱਕ ਕਰ ਲਓ ਸੱਜਣੋ, ਬਿਲਕੁਲ ਬੰਦ ਪੂਛ ਰੱਖਦਾ, ਕੋਈ ਅੰਗੂਠਾ ਨਹੀਂ ਲਾਇਆ ਆਪਾਂ, ਕੋਈ ਕੁਛ ਨਹੀਂ, ਠੀਕ ਹੈ ਜੀ। ਬਾਕੀ ਜ਼ੋਰ ਦੇਖੋ ਹੱਥ ਜਾ ਕੇ ਕਿੰਨਾ ਲਾਉਂਦਾ, ਠੀਕ ਹੈ ਜੀ। ਤੇ ਆਹ ਬਾਈ ਜੀ ਨੈਕਸਟ ਪੱਲਾ ਬੱਚੇ ਆਪਣੇ ਦਾ ਦੇਖੋ ਯਾਰ। ਬਾਈ ਜੀ ਪੂਰੇ ਫੁੱਲ ਡਾਵੇ ਬੱਚੇ ਨੇ, ਹੱਥ 'ਚ ਆ ਕੇ ਦੇਖੋ ਪੂਰਾ ਚੀੜਪਨ ਕਰਦੇ ਨੇ ਆ ਕੇ, ਠੀਕ ਹੈ, ਕਿਉਂਕਿ ਇੱਧਰ ਜਾਲ ਲੱਗਿਆ ਹੋਇਆ ਜੀ, ਦਾਣਾ ਪਾਣੀ ਖਾ ਕੇ ਵਧੀਆ ਆਪਦਾ ਘੁੰਮਦੇ ਫਿਰਦੇ ਰਹਿੰਦੇ ਆ। ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰ ਆ ਜੀ, ਪੈਰਾਂ ਦੀ ਮੇਰਾ ਭਰਾ ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਸੱਜਣੋ, ਬਿਲਕੁਲ ਬੰਦ ਜੋੜਾਂ ਦੇ ਬੱਚੇ ਆ ਜੀ, ਔਰ ਬਾਈ ਫੁੱਲ ਸੁੱਚੇ ਪੈਰਾਂ ਦੇ ਬੱਚੇ ਆ ਇਹ, ਠੀਕ ਹੈ ਜੀ। ਮੈਂ ਤੁਹਾਨੂੰ ਇਹਦੀ ਪੂਛ ਖੋਲ ਕੇ ਵਿਖਾਉਣਾ, ਨੀਰੀ ਚੋਕਲੇਟੀ ਪੂਛ ਆ ਜੀ, ਆ ਚੈੱਕ ਕਰ ਲਓ। ਤੇ ਬਾਕੀ ਤੁਸੀਂ ਇਸ ਬੰਨੇ ਵੀ ਚੈੱਕ ਕਰ ਲਓ। ਤੇ ਆਹ ਬਾਈ ਜੀ ਆਪਣਾ ਮੁਕੰਮਲ ਪਹਿਲਾ ਬੱਚਾ ਸੀਗਾ, ਠੀਕ ਹੈ। ਸੋ ਆਓ ਭਰਾ ਹੁਣ ਆਪਾਂ ਤੁਹਾਨੂੰ ਇਹਦੇ ਅਗਲੇ ਭਰਾ ਦਾ ਸ਼ੌਂਕ ਕਰਾਈਏ। ਲਓ ਜੀ ਆਹ ਬਾਈ ਜੀ ਆਪਣਾ ਅਗਲਾ ਬੱਚਾ ਮੇਰਾ ਭਰਾ ਚੈੱਕ ਕਰੋ ਜੀ, ਇੱਕੋ ਬਲੱਡ ਲਾਈਨ ਦੇ ਜੀ, ਇੱਕੋ ਮਾਂ ਪਿਓ ਦੇ ਸਗੇ ਇਹ ਬੱਚੇ ਨੇ, ਚੈੱਕ ਕਰ ਲਓ ਵੀਰੇ। ਇਹ ਅਗਲਾ ਬੱਚਾ ਚੈੱਕ ਕਰ ਲਓ ਮੇਰਾ ਭਰਾ, ਬਿਲਕੁਲ ਚਿੱਟਾ ਲਾਲ ਗਿੱਚੀ, ਠੀਕ ਹੈ ਜੀ, ਲਾਲ ਪੂਛ ਤੇ ਬਾਈ ਜੀ ਲਾਲ ਟੂਸੇ ਚੈੱਕ ਕਰੋ, ਜਮਾਂ ਵੀਰੇ ਚਿੱਟੀਆਂ ਅੱਖਾਂ ਦਾ ਬੱਚਾ। ਅੱਖਾਂ ਦੀ ਕੁਆਲਿਟੀ ਚੈੱਕ ਕਰ ਲਓ ਜੀ, ਅੱਖਾਂ ਬਿਲਕੁਲ ਨਖੇਰ ਗਏ ਨੇ ਬੱਚੇ ਇਹ, ਠੀਕ ਹੈ। ਤੇ ਆਹ ਬਾਈ ਜੀ ਬੱਚੇ ਦੀ ਪੱਲੇ ਦੀ ਕੁਆਲਿਟੀ ਚੈੱਕ ਕਰੋ ਯਾਰ, ਦੇਖੋ ਕਿੱਡੇ ਖੂਬਸੂਰਤ ਆਪਣੇ ਬੱਚੇ ਨੇ, ਦੇਖੋ ਯਾਰ ਮੈਂ ਕਹਿੰਦਾ ਬਾਈ ਜੀ ਰੂਹ ਖੁਸ਼ ਹੁੰਦੀ ਇਹੋ ਜਿਹੇ ਬੱਚਿਆਂ ਨੂੰ ਦੇਖ ਕੇ, ਠੀਕ ਹੈ। ਬਾਕੀ ਰਹੀ ਗੱਲ ਸੱਜਣੋ ਰੇਟ ਦੀ, ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਣੇ ਬੱਚੇ ਅਵੇਲੇਬਲ ਹੁੰਦੇ ਨੇ ਆਪਣੇ ਕੋਲ। ਤੇ ਆਹ ਮੇਰਾ ਭਰਾ ਨੈਕਸਟ ਪੱਲਾ ਜੀ ਆਪਣੇ ਬੱਚੇ ਦਾ ਦੇਖੋ ਯਾਰ, ਦੋਨੇ ਬੱਚੇ ਮੇਰਾ ਭਰਾ ਫੁੱਲ ਚੀੜੇ ਨੇ, ਹੱਥ 'ਚ ਆ ਕੇ ਜ਼ੋਰ ਦੇਖੋ ਤੁਹਾਡੇ ਸਾਹਮਣੇ ਕਿਵੇਂ ਲਾਉਂਦੇ ਆ, ਠੀਕ ਹੈ। ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰ, ਪੈਰਾਂ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਬਿਲਕੁਲ ਬਰੀਕ ਖੁਸ਼ਕ ਜਿਹੇ ਪੈਰ ਨੇ ਬੱਚਿਆਂ ਦੇ, ਕੋਈ ਚਰਬੀ ਵਾਲੇ ਨਹੀਂ, ਕੋਈ ਕੁਛ ਨਹੀਂ। ਤੇ ਬਾਕੀ ਤੁਹਾਨੂੰ ਮੈਂ ਪੂਛ ਵੀ ਵਿਖਾ ਦੇਣਾ ਜੀ, ਆਹ ਲਓ ਜੀ ਪੂਛ ਦੀ ਕੁਆਲਿਟੀ ਚੈੱਕ ਕਰ ਲਓ। ਦੇਖੋ ਵੈਸੇ ਤਾਂ ਪੂਛ ਬੰਦ ਰੱਖਦਾ, ਆਪਾਂ ਤੁਹਾਨੂੰ ਖੋਲ ਕੇ ਵਿਖਾ ਰਹੇ ਹਾਂ, ਚੈੱਕ ਕਰ ਲਓ। ਨੀਰੇ ਬਾਈ ਜੀ ਚੋਕਲੇਟੀ ਪੂਛ ਦਾ ਆਪਣਾ ਇਹ ਬੱਚਾ ਆ। ਲਓ ਜੀ ਆਹ ਬਾਈ ਜੀ ਆਪਣਾ ਮੁਕੰਮਲ ਦੂਸਰਾ ਬੱਚਾ ਸੀਗਾ। ਸੋ ਆਓ ਸੱਜਣੋ ਹੁਣ ਮੈਂ ਤੁਹਾਨੂੰ ਇਹ ਦੋਵੇਂ ਬੱਚੇ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਬਾਈ ਜੀ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ, ਠੀਕ ਹੈ ਜੀ। ਪੰਜਾਬ ਦੇ ਕਿਸੇ ਵੀ ਕੋਨੇ ਦੇ ਵਿੱਚ ਤੁਸੀਂ ਆਪਣੇ ਤੋਂ ਜਾਨਵਰ ਇਹ ਆਰਡਰ ਕਰ ਸਕਦੇ ਹੋ ਮੇਰਾ ਭਰਾ, ਠੀਕ ਹੈ ਜੀ। ਬੱਸ ਦੇ ਰਾਹੀਂ ਮੇਰਾ ਵੀਰ ਆਪਣੀ ਇਹ ਡਿਲੀਵਰੀ ਜਾਂਦੀ ਹੈ ਤੇ ਜਿਹੜੇ ਚਾਰਜਿਸ ਹੁੰਦੇ ਨੇ, ਠੀਕ ਹੈ, ਉਹ ਬੰਦਾ ਪੇ ਕਰਦਾ ਆ, ਠੀਕ ਹੈ ਮੇਰਾ ਭਰਾ। ਬਾਰ-ਬਾਰ ਗੱਲ ਮੇਰਾ ਭਰਾ ਆਪਾਂ ਵੀਡੀਓ ਵਿੱਚ ਕਹੀਦੀ ਆ, ਵਿੱਚੋਂ ਕਈ ਭਰਾ ਕਹਿੰਦੇ ਨੇ ਨਹੀਂ ਭਾਈ ਤੁਸੀਂ ਸਾਨੂੰ ਪਹੁੰਚ ਵਿੱਚ ਹੀ ਕਰਾ ਕੇ ਦਿਓ, ਸਾਨੂੰ ਨਹੀਂ ਪਤਾ, ਠੀਕ ਹੈ ਜੀ। ਉਹਨਾਂ ਵੀਰਾਂ ਅੱਗੇ ਹੱਥ ਬੰਨੇ ਸਾਡੇ, ਠੀਕ ਹੈ ਜੀ, ਉਹ ਭਰਾ ਸਾਨੂੰ ਨਾ ਹੀ ਕਾਲ ਲਾਉਣ ਮੇਰਾ ਵੀਰ। ਬਾਈ ਜੀ ਇੱਕ ਸੌ ਇੱਕ ਪਰਸੈਂਟ ਗਾਰੰਟੀ ਆ ਬੱਚਿਆਂ ਦੇ ਉੱਡਣ ਦੀ, ਠੀਕ ਹੈ ਜੀ। ਘਰ ਦੀ ਚੀਜ਼ ਆ, ਘਰ ਦੀ ਚੀਜ਼ ਦਾ ਮੇਰਾ ਭਰਾ ਬੰਦੇ ਨੂੰ ਇਤਬਾਰ ਹੁੰਦਾ, ਠੀਕ ਹੈ ਜੀ। ਬਾਕੀ ਤੁਹਾਨੂੰ ਪਤਾ ਮੇਰਾ ਵੀਰ ਇਹੋ ਜਿਹੇ ਬੱਚਿਆਂ ਦੀ ਗਾਰੰਟੀ ਦੇਣ ਦੀ ਕੋਈ ਲੋੜ ਹੁੰਦੀ ਨਹੀਂ, ਬੱਚੇ ਮੇਰਾ ਭਰਾ ਦੇਣ ਵਾਲੇ ਨਹੀਂ ਸੀਗੇ ਇਹ, ਬਟ ਵੀਡੀਓ ਲਾਉਣ ਲਈ ਕੋਈ ਜਾਨਵਰ ਹੈ ਨਹੀਂ ਗੇ, ਠੀਕ ਹੈ। ਤਾਂ ਆਪਾਂ ਚਲੋ ਸੋਚਿਆ ਲਿਆਓ ਯਾਰ ਬੱਚਿਆਂ ਦੀ ਵੀਡੀਓ ਲਾ ਦਈਏ, ਠੀਕ ਹੈ ਜੀ। ਕਿਉਂਕਿ ਵੀਰੇ ਜਿਹੜੇ ਬੱਚੇ ਸੇਲ ਕਰੀਦੇ ਆ ਉਹਨਾਂ ਦੇ ਵਿੱਚੋਂ ਹੀ ਬੱਚੇ ਰੱਖ ਕੇ ਅਸੀਂ ਖੁਦ ਮੇਰਾ ਭਰਾ ਸ਼ੌਂਕ ਕਰੀਦਾ ਆ, ਠੀਕ ਹੈ। ਬਾਕੀ ਤੁਸੀਂ ਦੱਸਣਾ ਜ਼ਰੂਰ ਆ ਸਾਰੇ ਭਰਾਵਾਂ ਨੇ ਕਿ ਅੱਜ ਵਾਲੇ ਬਾਬੇ ਧੰਨ ਵਾਲੇ ਕਬੂਤਰਾਂ ਵਿੱਚੋਂ ਲਾਲ ਚੀਨੇ ਬੱਚੇ ਤੁਹਾਨੂੰ ਇਹ ਕਿੱਦਾਂ ਦੇ ਲੱਗੇ, ਠੀਕ ਹੈ ਜੀ। ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫੇਰ ਲੈ ਕੇ ਆਵਾਂਗੇ ਤੁਹਾਡੇ ਲਈ ਕੋਈ ਵਧੀਆ ਟੌਪ ਕਲਾਸ ਤੇ ਨਸਲ ਵਾਲੇ ਕਬੂਤਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।